ਸਾਥੀਓ, ਤੁਹਾਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਆਦਾਬ, ਨਮਸਕਾਰ। ਸਾਥੀਓ, ਅੱਜ ਆਪਾਂ ਮਨਾ ਰਹੇ ਹਾਂ ਮਾਂ ਦਿਵਸ ਤੇ ਮੈਂ ਮਾਂ ਦਿਵਸ ਤੇ ਕੁਝ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਸੀ, ਕੁਝ ਗੱਲਾਂ ਇੱਕ ਦੋ। ਮੈਂ ਉਮੀਦ ਕਰਦਾ ਕਿ ਤੁਹਾਨੂੰ ਪਸੰਦ ਆਉਣਗੀਆਂ। ਪਰ ਦੋਸਤੋ, ਤੁਸੀਂ ਇਹ ਵੀਡੀਓ ਸੁਣਨ ਤੋਂ ਪਹਿਲਾਂ ਉਮੀਦ ਹੈ ਵੀ ਤੁਹਾਨੂੰ ਇਹ ਪਸੰਦ ਆਏਗੀ ਤੇ ਤੁਸੀਂ ਮੇਰੇ ਚੈਨਲ ਨੂੰ ਐਡ ਗੁਰਪ੍ਰੀਤ ਸੰਧੂ ਤਿਹੱਤਰ ਅਠਤਾਲੀ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ ਕਰੋ, ਤਾਂ ਕਿ ਜਿਹੜੀਆਂ ਮੇਰੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲੇ ਪਹੁੰਚਦੀਆਂ ਰਹਿਣਗੀਆਂ। ਦੋਸਤੋ, ਮਾਂ ਸ਼ਬਦ ਤੇ ਆਪਾਂ ਲਿਖਣ ਲੱਗੇ ਹਾਂ, ਕੁਛ ਨਹੀਂ ਲਿਖ ਸਕਦੇ ਮੇਰੇ ਹਿਸਾਬ ਨਾਲ, ਕਿਉਂਕਿ ਮਾਂ ਸ਼ਬਦ ਆਪਣੇ ਆਪ ਹੀ ਇੱਕ ਬਹੁਤ ਮਹਾਨ ਸ਼ਬਦ ਹੈ, ਜਿਹਨੂੰ ਕਿ ਅਸੀਂ ਕਿਸੇ ਬੋਲੀ ਲੈਂਗੁਏਜ ਤੇ ਨਹੀਂ ਬੰਨ੍ਹ ਸਕਦੇ। ਮਾਂ ਦੇ ਮਾਂ ਸ਼ਬਦ ਤੇ ਮਾਂ ਆਪਣੇ ਆਪ ਵਿੱਚ ਹੀ ਇੰਨੀ ਮਹਾਨ ਆ, ਮਾਂ ਸ਼ਬਦ ਤੇ ਮਾਂ ਆਪਣੇ ਆਪ ਵਿੱਚ ਹੀ ਇੰਨੇ ਮਹਾਨ ਆ ਕਿ ਮਾਂ ਬਾਰੇ ਅਸੀਂ ਜੇਕਰ ਆਪਣੀ ਮਾਂ ਬੋਲੀ, ਜਿਹਨੂੰ ਕਿ ਸਭ ਤੋਂ ਅਸੀਂ ਵੱਧ ਜਾਣਦੇ ਹਾਂ, ਸਭ ਤੋਂ ਵੱਧ ਹਰੇਕ ਹਰ ਇੱਕ ਆਦਮੀ ਨੂੰ, ਔਰਤ ਨੂੰ, ਬੱਚੇ ਨੂੰ, ਸਭ ਨੂੰ ਮਾਂ ਬੋਲੀ ਸਭ ਤੋਂ ਜ਼ਿਆਦਾ ਆਉਂਦੀ ਹੁੰਦੀ ਹੈ। ਤੁਸੀਂ ਕਿਸੇ ਵੀ ਭਾਸ਼ਾ ਵਿੱਚ ਜਾਓ, ਪਰ ਸਭ ਤੋਂ ਜ਼ਿਆਦਾ ਗਿਆਨ ਤੁਹਾਨੂੰ ਤੁਹਾਡੀ ਮਾਂ ਬੋਲੀ ਵਿੱਚ ਹੀ ਹੋਵੇਗਾ। ਤਾਂ ਤੁਹਾਨੂੰ ਦੱਸਣਾ ਚਾਹਾਂਗੇ ਵੀ ਮਾਂ ਬਾਰੇ ਜੇ ਆਪਾਂ ਲਿਖਣਾ ਹੋਵੇ, ਆਪਣੀ ਮਾਂ ਬਾਰੇ ਮਾਂ ਬੋਲੀ ਵਿੱਚ ਲਿਖਾਂ ਤਾਂ ਵੀ ਸ਼ਬਦ ਮੈਨੂੰ ਲੱਗਦਾ ਨਹੀਂ ਵੀ ਇਹੋ ਜਿਹੇ ਹੋਣਗੇ ਜਿਹੜੇ ਆਪਣੀ ਮਾਂ ਨੂੰ ਪੇਸ਼ ਕਰ ਸਕਦੇ ਹੋਣਗੇ, ਜਿੱਥੋਂ ਤੱਕ ਮੇਰਾ ਵਿਚਾਰ ਹੈ। ਸੋ ਮਾਂ ਨੂੰ ਸਿਰਫ ਤੁਸੀਂ ਸ਼ਬਦਾਂ ਵਿੱਚ ਨਾ ਸੀਮਿਤ ਕਰੋ, ਕਿਉਂਕਿ ਸ਼ਬਦ ਨਹੀਂ ਹੈ ਮਾਂ ਦੀ ਬਰਾਬਰ ਦੇ। ਤੋ ਕਿਰਪਾ ਆਪਣੀ ਮਾਂ ਬਾਪ ਦੀ ਸੇਵਾ ਕਰੋ। ਮੈਂ ਮਾਂ ਬਾਰੇ ਇੰਨਾ ਹੀ ਕੁਛ ਵਿਚਾਰ ਪੇਸ਼ ਕਰਨੇ ਸੀ। ਕਿਰਪਾ ਮਾਂ ਬਾਪ ਦੀ ਸੇਵਾ ਕਰੋ, ਉਹਨਾਂ ਦੇ ਆਗਿਆ ਵਿੱਚ ਰਹੋ ਅਤੇ ਉਹਨਾਂ ਦੀਆਂ ਦੁੱਖ ਤਕਲੀਫਾਂ ਨੂੰ ਸਮਝੋ। ਅਤੇ ਉਮੀਦ ਆ ਕਿ ਮੇਰੀਆਂ ਕੁਛ ਲਾਈਨਾਂ ਜਿਹੜੀਆਂ ਸਹੀ ਆ ਤਾਂ ਤੁਹਾਨੂੰ ਸਹੀ ਲੱਗੀਆਂ ਹੋਣਗੀਆਂ ਅਤੇ ਉਮੀਦ ਆ ਤੁਹਾਨੂੰ ਪਸੰਦ ਆਈਆਂ ਹੋਣਗੀਆਂ। Thank you, thank you very much.